ਇਦਾਂ ਦੀ ਮਲਟੀ ਸਟਾਰਰ ਫਿਲਮ ਬਣੇ ਤਾਂ ਉਹ ਪਹਿਲਾਂ ਇਹੀ ਬਣਾਉਣ, ਕਿਉਂਕਿ ਇਹਨਾਂ ਦਾ ਆਲਰੇਡੀ ਐਕਸਪੀਰੀਅੰਸ ਹੈ ਇਦਾਂ ਦਾ, ਹਨਾ, ਕਈ ਵਾਰੀ ਚੀਜ਼ਾਂ ਹੁੰਦੀਆਂ। ਸੋ ਬਹੁਤ ਵਧੀਆ ਲੱਗ ਰਿਹਾ ਅੱਜ ਇਸ ਫਿਲਮ ਦਾ ਪਾਰਟ ਬਣ ਕੇ ਤੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਵੀ ਇਹ ਫਿਲਮ ਬਹੁਤ ਵਧੀਆ ਲੱਗੂਗੀ ਔਰ ਜੇ ਇਦਾਂ ਦੀਆਂ ਫਿਲਮਾਂ ਦੋ ਚਾਰ ਸਕਸੈਸਫੁਲ ਹੋਣਗੀਆਂ ਤਾਂ ਡੈਫੀਨੇਟਲੀ ਆਪਣੇ ਮਲਟੀ ਸਟਾਰਰ ਫਿਲਮਾਂ ਬਹੁਤ ਬਣਨ ਲੱਗਣੀਆਂ, ਜਿਨ੍ਹਾਂ ਦੀ ਲੋੜ ਹੈ। ਹੁਣ ਤਾਂ ਹਿੰਦੀ 'ਚ ਵੀ ਬਹੁਤ ਬਣ ਰਹੀਆਂ ਨੇ ਅੱਜ ਦੀ ਡੇਟ 'ਚ।
ਹਾਂਜੀ, thank you so much. And ਮੈਂ ਹੁਣ ਅਗਲੀ ਜਿਹੜੀ ਗੱਲ ਜੀ ਕਰਨਾ ਚਾਹੂੰਗੀ ਐਮੀ ਨਾਲ। ਹਾਂਜੀ, ਸੋ ਐਮੀ, ਪਹਿਲੀ ਵਾਰ ਤੁਸੀਂ ਗਿੱਪੀ ਗਰੇਵਾਲ ਨਾਲ ਇੱਕ ਫੁੱਲ ਫਲੈਜ ਫਿਲਮ ਕਰ ਰਹੇ ਹੋ, full fledged feature film. So basically ਸੁੱਚੇ ਨੇ ਤੇ ਗੱਜਣ ਨੇ ਕੀ ਕੀ ਮੈਨੂੰ ਲੱਗਦਾ ਧਮਾਲ ਪਾਈ ਹੋਏਗੀ। ਪਹਿਲੀ ਗੱਲ ਤਾਂ ਸੈੱਟ ਦੇ ਉੱਤੇ, ਸੈੱਟ ਦਾ ਮਾਹੌਲ ਕੀ ਸੀ?
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਤੇ ਜਿਵੇਂ ਭਾਜੀ ਨੇ ਦੱਸਿਆ ਵੀ ਅਸੀਂ ਪਹਿਲੋਂ ਥੋੜੇ ਦਿਨ ਪਹਿਲਾਂ ਮਿਲੇ ਸੀਗੇ ਫਿਲਮ ਦੇ ਸ਼ੂਟ ਤੋਂ, ਤੇ ਸਾਰਿਆਂ ਦੇ ਮਨ 'ਚ ਇਹ ਸੀ ਐਕਚੁਅਲੀ ਵੀ ਮਤਲਬ ਕਿ ਸੱਚੀ ਬਣਨੀ ਚਾਹੀਦੀ ਹੈ ਕੋਈ ਮਲਟੀ ਸਟਾਰਰ ਫਿਲਮ, ਹੈ ਨਾ।
ਹਾਂਜੀ।
ਤੇ ਜਿਵੇਂ ਕਈ ਲੋਕਾਂ ਦੇ ਸੱਚੀ ਮਨ 'ਚ ਹੁੰਦਾ ਵੀ ਖਰੇ ਇਹਨਾਂ ਦੀ ਆਪਸ 'ਚ ਬਣਦੀ ਨਹੀਂ ਜਾਂ ਇੰਡਸਟਰੀ 'ਚ ਕਿੱਦਾਂ ਕਿੱਦਾਂ, ਹਨਾ। ਉਹ ਬਹੁਤੀਆਂ ਖੈਰ ਚਲੋ ਮਿਸਕਨਸੈਪਸ਼ਨਸ ਹੀ ਹੁੰਦੀਆਂ ਨੇ ਬਾਹਰ ਬਹੁਤੀਆਂ। ਤੇ ਉਹ ਸੱਚੀ ਸਾਡਾ ਸਾਰਿਆਂ ਦਾ ਮਨ ਸੀ ਵੀ ਰਲ ਕੇ ਕੋਈ ਨਾ ਕੋਈ ਫਿਲਮ ਕਰੀਏ। ਤੇ ਉਹ ਮਲਟੀ ਸਟਾਰਰ ਤੋਂ ਹੁੰਦੀ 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 ਹੁਣ ਅੱਜ ਜਿੰਨੇ ਕੁਰਸੀ ਤੇ ਬੈਠੇ ਸਾਰੇ ਸੁਪਰਸਟਾਰਸ ਹੀ ਆ ਰਹੇ ਪੰਜਾਬ ਦੇ। ਤੇ ਉਹ ਬਹੁਤ ਵੱਡੀ ਸਟਾਰ ਕਾਸਟ ਹੋ ਗਈ।
ਹਾਂਜੀ।
ਚਲੋ ਹੀਰੋ ਹੀਰੋਇਨ ਹੋਣਾ ਉਹ ਸੈਪਰੇਟ ਚੀਜ਼ ਆ, ਨਾਲ ਮਤਲਬ ਗਿੱਲ ਸਾਹਿਬ ਤੇ ਨਾਲ ਸਾਰੀ ਸਪੋਰਟਿੰਗ ਕਾਸਟ, ਸਾਡੇ ਮਤਲਬ ਬਜ਼ੁਰਗ ਵੀ ਬੈਠੇ ਨੇ ਸਾਰੇ, BNG ਸੋਈ ਸਾਹਿਬ। ਸੋ ਮਤਲਬ ਤੁਸੀਂ ਸੈੱਟ ਤੇ ਮਾਹੌਲ ਐਕਚੁਅਲ ਵਿਆਹ ਵਾਲਾ ਹੁੰਦਾ ਸੀਗਾ। ਤੇ ਮੁੜ ਕੇ ਫਿਰ ਜਿਹੜਾ ਮਤਲਬ ਐਂ ਕਹਿ ਲਓ ਵੀ ਜਿਵੇਂ ਮੈਨੂੰ ਪਹਿਲਾਂ ਨਿੱਕੇ ਹੁੰਦੇ ਜਦੋਂ ਮੈਂ ਸਰਬਾਲਾ ਬਣਦਾ ਹੁੰਦਾ ਸੀ, ਐਕਚੁਅਲੀ ਮੈਨੂੰ ਵੀ ਨਹੀਂ ਪਤਾ ਵੀ ਮੇਰਾ ਸਰਬਾਲਾ ਕੌਣ, ਮੈਂ ਵੀ ਭੁੱਲ ਗਿਆ ਹੁਣ। ਮੇਰਾ ਤਾਂ ਸਮਾਂ ਰੀਸੈਂਟ ਹੋਇਆ ਤਾਂ ਮਤਲਬ 20 ਸਾਲ ਹੋ ਗਏ, ਮੈਨੂੰ ਤਾਂ ਹੋਈ ਅਜੇ 5-7 ਸਾਲ ਨੇ, 10 ਸਾਲ, ਮੈਂ ਵੀ ਭੁੱਲ ਗਿਆ। ਪਰ ਮੈਂ ਜਿੰਨਾ ਜਿੰਨਾ ਦਾ ਬਣਿਆ ਉਹ ਮੇਰੇ ਚੇਤੇ ਆ।
ਅੱਛਾ।
ਮੈਂ ਤਾਂ ਚਲੋ ਸ਼ਗਨ ਦੇ ਚੱਕਰ 'ਚ ਹੀ ਬਣਦਾ ਹੁੰਦਾ ਸੀ ਵੀ ਮੈਨੂੰ ਸ਼ਗਨ ਮਿਲੂਗਾ, ਮੈਂ ਬੈਟ ਬੂਟ ਲੈ ਕੇ ਆਉਂਗਾ।
ਕਿੰਨੀ ਕੁ ਵਾਰੀ ਬਣ ਗਈ ਸੀ?
ਕਈ ਵਾਰੀ 8-10 ਵਾਰੀ ਬਣਿਆ।
ਓਏ ਹੋਏ।
ਹਾਂ, ਮੈਂ ਬਸ ਪੈਸਿਆਂ ਦੇ ਚੱਕਰ 'ਚ ਵੀ ਸ਼ਗਨ ਬਣੂੰਗਾ। ਤੇ ਉਹ ਜਿਹੜੀ ਸਰਬਾਲੇ ਦਾ ਕੀ ਹੁੰਦਾ ਸੀਗਾ, ਸਰਬਾਲਾ ਮਤਲਬ ਜਾਨ ਮੇਰੀ ਨਾਲ ਹੁੰਦਾ ਸੀਗਾ ਗੱਡੀ ਦੇ। ਹੁਣ ਦੇਖੋ ਜਦੋਂ ਬਰਾਤ ਜਾਂਦੀ ਹੈ, ਬਰਾਤ 'ਚ ਆਪਾਂ ਸੁਮੋਆਂ ਦੇ ਵਿੱਚ ਜਾਂ ਕੋਇਲ ਟਾਟਾ ਸੁਮੋਆਂ ਦੇ ਵਿੱਚ ਪੱਕੀ ਸੀਟ ਹੁੰਦੀ ਸੀ ਵੀ ਜਾਣ ਲੱਗੇ ਵੀ ਇਹੀ ਤੇ ਵਾਪਸ ਆਉਣ ਲੱਗੇ ਵੀ ਇਹੀ। ਸਰਬਾਲਾ ਹੀ ਦੀ ਓਨਲੀ ਵਨ ਜਿਹੜਾ ਖੱਜਲ ਹੁੰਦਾ ਸੀ। ਜਾਣ ਲੱਗੇ ਤਾਂ ਉਹਨੂੰ ਬਿਠਾਉਂਦੇ ਸੀ ਲਾੜੇ ਦੇ ਨਾਲ, ਆਉਣ ਲੱਗੇ ਉੱਤੇ ਆਪਣਾ ਬਹਿ ਜਾਂਦੀ ਸੀਗੀ, ਮਤਲਬ ਕੁੜੀ ਬਹਿ ਜਾਂਦੀ ਸੀ, ਉਹਨੂੰ ਕਹਿੰਦੀ ਚੱਲ ਬਾਹਰ, ਲੱਤ ਪੈਂਦੀ, ਚੱਲ ਉੱਧਰ ਬਹਿ ਜਾ ਕੇ। ਉਹ ਵਿਚਾਰਾ ਉਦੋਂ ਨੂੰ ਬੌਂਦਲਾ ਪਿਆ ਹੁੰਦਾ ਸੀਗਾ ਨਾ ਐਕਚੁਅਲ।